ਧਨੁ ਜੋਬਨੁ ਅਰੁ ਫੁਲੜਾ ਨਾਠੀਅੜੇ ਦਿਨ ਚਾਰਿ। ਗੁਰੂ ਸਾਹਿਬ ਤਿੰਨ ਚੀਜ਼ਾਂ ਦੀ ਉਦਾਹਰਨ ਲੈਂਦੇ ਨੇ। ਕਹਿੰਦਾ ਕਿ ਜਿਹੜਾ ਧਨ ਹੈ, ਮਾਇਆ ਹੈ ਤੇ ਫੁੱਲ ਹੈ ਤੇ ਇਹ ਜੋਬਨ ਹੈ, ਭਾਵ ਕਿ ਇਹ ਸਰੀਰ ਹੈ, ਇਹ ਚਾਰ ਦਿਨਾਂ ਦੇ ਪ੍ਰਾਹੁਣੇ ਨੇ। ਧਨ, ਜੋਬਨ ਅਰ ਫੁੱਲੜਾ ਨਾਠੀਅੜੇ। ਨਾਠੀਅੜੇ ਦਾ ਮਤਲਬ ਹੁੰਦਾ ਕਿ ਪ੍ਰਾਹੁਣਾ, ਨਾਠੀਅੜੇ ਦਿਨ ਚਾਰ, ਇਹ ਚਾਰ ਦਿਨਾਂ ਦੇ ਪ੍ਰਾਹੁਣੇ ਨੇ। ਤੇ ਤੂੰ ਜਿਹੜਾ ਹੈਗਾ ਕਿ ਇਸ ਗੱਲ ਦਾ ਤੈਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਸਾਨੂੰ ਕਿਸੇ ਚੀਜ਼ ਦਾ ਪਤਾ ਹੋਵੇ ਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੈਗਾ, ਤੇ ਅਸੀਂ ਉਸ ਦਾ ਜਿਹੜਾ ਹੈਗਾ ਕਿ ਭਰਪੂਰ ਇਸਤੇਮਾਲ ਫਿਰ ਕਰ ਸਕਦੇ ਹਾਂ। ਕਿ ਪੱਬਨ ਕੇਰੇ ਪੱਤ ਜਿਉ ਢਲ ਢੁਲ ਜੁੰਮਨ ਹਾਰ। ਪੱਬਨ ਦਾ ਬੂਟਾ ਹੁੰਦਾ, ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਥੋੜ੍ਹਾ ਜਿਹਾ ਪਾਣੀ ਖੜਿਆ ਹੁੰਦਾ ਤੇ ਉਹਦੇ ਵਿੱਚ ਇੱਕ ਬੂਟਾ ਜਿਹੜਾ ਹੈ ਉਹਦੇ ਪੱਤੇ ਤੇ ਤੈਰਦੇ ਹੁੰਦੇ ਨੇ, ਉਹਦੇ ਉੱਤੇ ਇੱਕ ਬੜਾ ਸੋਹਣਾ ਛੋਟਾ ਜਿਹਾ ਬੂਟ ਫੁੱਲ ਲੱਗਾ ਹੁੰਦਾ ਹੈਗਾ, ਉਹਨੂੰ ਕਹਿੰਦੇ ਨੇ ਪੱਬਨ, ਠੀਕ ਹੈ, ਵਾਟਰ ਲਿਲੀ ਵੀ ਕਹਿ ਦਿੰਦੇ ਹੈਗੇ ਆ। ਤੇ ਜਾਂ ਕਦੀ ਵੀ ਤੁਸੀਂ ਬੋਟੈਨੀਕਲ ਗਾਰਡਨਸ ਵਿੱਚ ਜਾਓ ਤਾਂ ਉੱਥੇ ਵੀ ਤੁਹਾਨੂੰ ਮਿਲ ਜਾਂਦੇ ਨੇ, ਜਾਂ ਆਮ ਕਈ ਘਰਾਂ ਦੇ ਵਿੱਚ ਵੀ ਲੋਕਾਂ ਨੇ ਇਹ ਵਾਟਰ ਲਿਲੀ ਵਾਲਾ ਪਲਾਂਟ ਲਗਾਇਆ ਹੁੰਦਾ ਹੈਗਾ। ਤੇ ਉਹਦੀ ਉਦਾਹਰਨ ਲੈਂਦੇ ਨੇ, ਕਹਿੰਦੇ ਕਿ ਦੇਖੋ ਗੁਰੂ ਨਾਨਕ ਦੇਵ ਜੀ ਨਾ ਪੂਰਾ ਦ੍ਰਿਸ਼ ਇੱਕ ਕ੍ਰੀਏਟ ਕਰਦੇ ਨੇ। ਕਹਿੰਦੇ ਕਿ ਪੱਬਨ ਕੇਰੇ ਪੱਤ ਜਿਉਂ, ਕਹਿੰਦੇ ਜਿਹੜੇ ਪੱਬਨ ਦੇ ਪੱਤੇ ਹੁੰਦੇ ਨਾ, ਉਹ ਪਾਣੀ ਦੇ ਉੱਤੇ ਐਂ ਤੈਰਦੇ ਹੁੰਦੇ ਨੇ। ਤੇ ਹੁਣ ਜੇ ਪਾਣੀ ਹੈਗਾ ਤਾਂ ਹੀ ਉਹ ਤੈਰ ਰਹੇ ਹੈਗੇ ਨੇ। ਤੇ ਪਾਣੀ ਜਿਹੜਾ ਹੈਗਾ, ਕਿਉਂਕਿ ਉਹ ਛੱਪੜੀ ਹੈਗੀ ਪਾਣੀ ਦੀ, ਤੇ ਹੌਲੀ ਹੌਲੀ ਕਰਕੇ ਉਹ ਪਾਣੀ ਜਿਹੜਾ ਸੁੱਕਦਾ ਜਾਂਦਾ। ਤੋ that means ਕਿ ਉਹ ਪਾਣੀ ਸਾਡੇ ਸਵਾਸ ਨੇ, ਜਿੰਨਾ ਸਾਨੂੰ ਟਾਈਮ ਮਿਲਿਆ ਉਹ ਸਮਝ ਲਓ ਉਹ ਪਾਣੀ ਹੈ। ਤੇ ਉਹ ਪਾਣੀ ਹੌਲੀ ਹੌਲੀ ਇਵੈਪੋਰੇਟ ਹੋ ਕੇ ਜਾਂ ਧਰਤੀ ਦੇ ਵਿੱਚ ਜਾਈ ਜਾਂਦਾ ਜਾਂ ਇਵੈਪੋਰੇਟ ਹੋ ਰਿਹਾ, ਤੇ ਹੌਲੀ ਹੌਲੀ ਜਿਹੜਾ ਹੈ ਉਹ ਘਟਦਾ ਜਾ ਰਿਹਾ ਹੈਗਾ। ਤੇ ਬੜਾ ਵਧੀਆ ਉਹਨਾਂ ਨੇ ਦ੍ਰਿਸ਼ਟਾਂਤ ਲਿਆ ਹੈਗਾ ਕਿ ਪੱਬਨ ਕੇਰੇ ਪੱਤ ਜਿਉ ਢਲ ਢੁੱਲ ਜੁੰਮਨ ਹਾਰ। ਕਹਿੰਦੇ ਜਿਵੇਂ ਜਿਵੇਂ ਉਹ ਪਾਣੀ ਜਿਹੜਾ ਹੈਗਾ ਕਿ ਸੁੱਕਦਾ ਜਾਂਦਾ, ਹੌਲੀ ਹੌਲੀ ਖਤਮ ਹੁੰਦਾ ਜਾਂਦਾ, ਤੇ ਉਹ ਪੱਤੇ ਵੀ ਕੁਮਲਾਉਣੇ ਸ਼ੁਰੂ ਹੁੰਦੇ ਨੇ, ਫਿਰ ਡਿੱਗ ਜਾਂਦੇ ਨੇ, ਝੜ ਜਾਂਦੇ ਨੇ ਤੇ ਮਿੱਟੀ 'ਚ ਮਿਲ ਕੇ ਉਹ ਖਤਮ ਹੋ ਜਾਂਦੇ ਨੇ। ਤੋ ਇਸੇ ਤਰ੍ਹਾਂ ਇਹ ਸਾਡਾ ਸਰੀਰ ਹੈ। ਇਹ ਸਾਡੇ ਸਰੀਰ ਕੀ ਹੈਗਾ ਕਿ ਜਿਹੜੇ ਹੁਣ ਇਹ ਪੱਬਨ ਦਾ ਬੂਟਾ ਹੈਗਾ ਸਾਡਾ ਸਰੀਰ, ਤੇ ਤੈਰ ਕਿੱਥੇ ਰਿਹਾ ਹੈਗਾ? ਜਿਹੜੀ ਸਾਨੂੰ ਸਵਾਸਾਂ ਦੀ ਪੂੰਜੀ ਮਿਲੀ ਹੋਈ ਹੈ ਉਹਦੇ ਵਿੱਚ ਉਹ ਬੂਟਾ ਜਿਹੜਾ ਹੈਗਾ ਸਾਡੇ ਸਰੀਰ ਦਾ, ਉਹ ਮਤਲਬ ਉਨੇ ਚਿਰ ਹੀ ਹੈ ਜਿੰਨੇ ਚਿਰ ਉਹ ਸਾਡੇ ਕੋਲ ਸਵਾਸ ਨੇ, ਤੇ ਸਵਾਸ ਹੌਲੀ ਹੌਲੀ ਕਰਕੇ ਖਤਮ ਹੁੰਦੇ ਜਾਂਦੇ ਨੇ, ਤੇ ਇਸੇ ਸਰੀਰ ਨੇ ਇਸੇ ਤਰ੍ਹਾਂ ਖਤਮ ਹੋ ਜਾਣਾ। ਤੋ ਸੇਮ ਚੀਜ਼ ਹੀ ਇਹ ਆਪਾਂ ਆਪਣੇ ਅੱਜ ਦੇ ਜੀਵਨ ਦੇ, ਅੱਜ ਦਾ ਜਿਹੜਾ ਸਾਡਾ ਸਮਾਜਿਕ ਜੀਵਨ ਹੈ, ਕਾਰੋਬਾਰੀ ਜੀਵਨ ਹੈ, ਉਹਦੇ ਹਿਸਾਬ ਨਾਲ ਆਪਾਂ ਇਸ ਗੱਲ ਨੂੰ ਸਮਝ ਸਕਦੇ ਹਾਂ। ਮੰਨ ਲਓ ਕਿ ਤੁਸੀਂ ਕਿਸੇ ਕਲਾਸ ਦੇ ਵਿੱਚ ਪੜ੍ਹਦੇ ਹੋ ਤੇ ਤੁਹਾਨੂੰ ਇੱਕ ਸਾਲ ਹੀ ਹੈਗਾ ਨਾ, ਉਹ ਸਾਲ ਦੇ ਵਿੱਚ ਜਿਹੜਾ ਤੁਸੀਂ ਪੜ੍ਹ ਲਓਗੇ ਉਸ ਹਿਸਾਬ ਨਾਲ ਤੁਹਾਡਾ ਪੇਪਰ ਹੋਏਗਾ, ਉਸ ਹਿਸਾਬ ਨਾਲ ਤੁਸੀਂ ਪਾਸ ਫੇਲ ਜਾਂ ਤੁਹਾਨੂੰ ਕਿੰਨੇ ਨੰਬਰ ਮਿਲਦੇ ਨੇ ਉਸ ਹਿਸਾਬ ਨਾਲ ਹੀ ਮਿਲਣਗੇ।
ਇਸੇ ਤਰ੍ਹਾਂ ਮੰਨ ਲਓ ਕਿ ਤੁਸੀਂ ਕੋਈ ਕਾਰੋਬਾਰੀ ਹੋ, ਤੁਸੀਂ ਕੋਈ ਵਪਾਰ ਕਰਦੇ ਹੋ ਜਾਂ ਤੁਸੀਂ ਕਿਸੇ ਮਾਰਕੀਟਿੰਗ ਦੇ ਵਿੱਚ ਹੈਗੇ ਹੋ, ਤੁਹਾਨੂੰ ਕੋਈ ਟਾਰਗੇਟ ਮਿਲੇ ਹੈਗੇ ਨੇ, ਤਾਂ ਇੱਕ ਸਾਲ ਦੇ ਵਿੱਚ ਹੀ ਤੁਸੀਂ ਪੂਰੇ ਕਰਨੇ ਨੇ। ਇੱਕ ਦਿਨ ਚੜ੍ਹਦਾ, ਤੁਸੀਂ ਕੀ ਪਲਾਨ ਕੀਤਾ, ਕੀ ਨਹੀਂ ਕੀਤਾ, ਚੰਗਾ ਕੀਤਾ, ਮਾੜਾ ਕੀਤਾ, ਉਸ ਹਿਸਾਬ ਨਾਲ ਦਿਨ ਨੇ ਤੇ ਗੁਜ਼ਰ ਜਾਣਾ ਹੈਗਾ। ਇੱਕ ਇੱਕ ਕਰਕੇ ਤਿੰਨ ਸੌ ਪੈਂਹਠ ਦਿਨ ਜਿਹੜੇ ਹੈਗੇ ਉਹ ਖਤਮ ਹੋ ਜਾਣੇ ਨੇ। ਤਾਂ ਉਸ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤੁਸੀਂ ਕੀ ਕੀਤਾ, ਕੀ ਅਚੀਵ ਕੀਤਾ, ਉਹ ਮੈਟਰ ਕਰਦਾ ਹੈ।